ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਗੱਲਬਾਤ ਰਹੇਗੀ ਉਹਨਾਂ ਵੀਰਾਂ ਦੇ ਸਬੰਧ ਵਿੱਚ ਜਿਹੜੇ ਵੀਰ ਨਿਡਰ ਹੋ ਕੇ ਸੱਚ ਦੀ ਹਾਮੀ ਭਰਦੇ ਨੇ, ਸੱਚ ਦੀ ਗਵਾਹੀ ਭਰਦੇ ਨੇ। ਰੇਡੀਓ ਦੇ ਉੱਤੇ, ਟੀਵੀ ਦੇ ਉੱਤੇ ਜਾਂ ਆਪਣੇ ਯੂਟਿਊਬ, ਫੇਸਬੁੱਕ ਦੇ ਉੱਤੇ, ਜਿੱਥੇ ਜਿੱਥੇ ਵੀ ਉਹਨਾਂ ਨੂੰ ਕੋਈ ਪਲੇਟਫਾਰਮ ਮਿਲਿਆ ਹੈ, ਉੱਥੇ ਉਹ ਸੱਚ ਦੀ ਆਵਾਜ਼ ਬੁਲੰਦ ਕਰਨੀ ਚਾਹੁੰਦੇ ਨੇ। ਅੰਦਰ ਦਾ ਇੱਕ ਦਰਦ ਹੈ, ਅੰਦਰ ਦਾ ਇੱਕ ਹੂਕ ਹੈ। ਉਹ ਚਾਹੁੰਦੇ ਨੇ ਕਿ ਗੁਰੂ ਦੀ ਗੱਲ ਵੱਧ ਤੋਂ ਵੱਧ ਲੋਕਾਂ ਤੱਕ ਜਾਏ ਤੇ ਦੂਰ ਤੱਕ ਜਾਏ। ਪਰ ਰਾਹ ਦੇ ਅੰਦਰ ਰੁਕਾਵਟ ਬੜੀ ਵੱਡੀ ਹੈ, ਮਨਮਤ ਦਾ ਬੜਾ ਜ਼ੋਰ ਹੈ, ਪਖੰਡ ਦਾ ਬੜਾ ਜ਼ੋਰ ਹੈ, ਡੇਰਾਵਾਦ ਦਾ ਬੜਾ ਜ਼ੋਰ ਹੈ। ਉਹ ਗੱਲ ਅੱਗੇ ਲੋਕਾਂ ਤੱਕ ਪਹੁੰਚਦਿਆਂ ਪਹੁੰਚਦਿਆਂ ਰਾਹ ਦੇ ਅੰਦਰ ਜਿਹੜੇ ਲੋਕ ਬੈਠੇ ਨੇ, ਉਹ ਉਸ ਗੱਲ ਦੀ ਵਿਰੋਧਤਾ ਕਰਨੀ ਸ਼ੁਰੂ ਕਰ ਦਿੰਦੇ ਨੇ। ਗੱਲ ਦੀ ਵਿਰੋਧਤਾ ਕਰਦੇ ਨੇ, ਗੱਲ ਕਰਨ ਵਾਲੇ ਦੀ ਵਿਰੋਧਤਾ ਕਰਦੇ ਨੇ, ਗਾਲੀ ਗਲੋਚ ਕਰਦੇ ਨੇ, ਮਾੜੇ ਕਮੈਂਟ ਕਰਦੇ ਨੇ, ਬੁਰਾ ਬੋਲ ਬੋਲਦੇ ਨੇ, ਇਸ ਤੋਂ ਅੱਗੇ ਧਮਕੀਆਂ, ਕਈ ਕੁਛ ਮਿਲਦਾ। ਤੋ ਮੈਂ ਉਹਨਾਂ ਵੀਰਾਂ ਦਾ ਉਤਸ਼ਾਹ ਵਧਾਉਣ ਵਾਸਤੇ ਦੋ ਚਾਰ ਗੱਲਾਂ ਨੇ, ਨਿਗੂਣੀਆਂ ਜਿਹੀਆਂ ਗੱਲਾਂ ਨੇ, ਸਿਰਫ ਉਹਨਾਂ ਵੀਰਾਂ ਦੇ ਤੱਕ ਪਹੁੰਚਾਉਣੀਆਂ ਚਾਹੁੰਦਾ, ਜਿਹੜੇ ਵੀਰ ਸੱਚ ਦੀ ਹਮਾਇਤ ਕਰਦੇ ਨੇ, ਉਹ ਕਰਦੇ ਰਹਿਣ, ਡਿੱਗਣ ਨਾ, ਡੋਲਣ ਨਾ। ਇੱਕ ਨਿਮਾਣਾ ਜਿਹਾ ਯਤਨ ਕਰਨ ਲੱਗਾ। ਉਹ ਇਹ ਹੈ ਕਿ ਮੰਨ ਲਓ, ਮੈਂ ਮੰਨ ਲਓ ਲਫ਼ਜ਼ ਕਹਿ ਰਿਹਾ, ਮੰਨ ਲਓ ਤੁਹਾਡਾ ਵਿਆਹ ਕਿਸੇ ਚੰਗੇ ਘਰ ਦੇ ਅੰਦਰ, ਚੰਗੇ ਖਾਨਦਾਨ ਦੇ ਅੰਦਰ ਹੋ ਜਾਂਦਾ ਹੈ। ਤੁਹਾਡੇ ਤਾਏ ਚਾਚੇ ਦਾ ਬੇਟਾ ਚਾਹੁੰਦਾ ਸੀ ਮੇਰਾ ਵਿਆਹ ਉੱਥੇ ਹੋਵੇ, ਤੁਹਾਡੇ ਮਾਮੇ ਫੁੱਫੇ ਦਾ ਬੇਟਾ ਚਾਹੁੰਦਾ ਸੀ ਵਿਆਹ ਉੱਥੇ ਹੋਵੇ, ਪਰ ਹੋ ਜਾਂਦਾ ਹੈ ਤੁਹਾਡਾ, ਕਿਸਮਤ ਨੇ ਜੋੜ ਮਿਲਾਇਆ, ਵਿਆਹ ਤੁਹਾਡਾ ਹੋ ਗਿਆ। ਹੁਣ ਉਹ ਜਿਹੜੇ ਚਾਹੁੰਦੇ ਸਨ, ਉਹ ਤੁਹਾਡੇ ਨਾਲ ਈਰਖਾ ਕਰਦੇ ਨੇ, ਤੁਹਾਡੇ ਨਾਲ ਸਾੜਾ ਕਰਦੇ ਨੇ। ਹੁਣ ਕੀ ਉਹਨਾਂ ਦੇ ਸਾੜੇ ਕਰਕੇ, ਉਹਨਾਂ ਦੇ ਮਾੜੇ ਬੋਲ ਬੋਲਣ ਕਰਕੇ, ਹੋ ਸਕਦਾ ਉਹ ਤੁਹਾਡੇ ਘਰ ਵਾਲੀ ਦੇ ਉੱਤੇ ਕੋਈ ਨਾ ਕੋਈ ਬਲੇਮ ਵੀ ਲਾਉਂਦੇ ਹੋਣ। ਝੂਠੇ ਬਲੇਮ ਇਹੋ ਜਿਹੇ ਥਾਂ ਦੇ ਉੱਤੇ ਘੜੇ ਜਾਂਦੇ ਨੇ, ਲਾਏ ਜਾਂਦੇ ਨੇ। ਤੋ ਕੀ ਉਹਨਾਂ ਦੇ ਬਲੇਮ ਲਾਉਣ ਕਰਕੇ ਤੁਸੀਂ ਆਪਣੀ ਘਰ ਵਾਲੀ ਨੂੰ ਛੱਡ ਦਿਓਗੇ? ਆਪਣੇ ਘਰ ਵਾਲੀ ਨੂੰ ਤਲਾਕ ਦੇ ਦਿਓਗੇ? ਤੇ ਕੀ ਕਹਿ ਕੇ ਦਓਗੇ ਕਿ ਮੇਰੇ ਮਾਮੇ ਦਾ ਮੁੰਡਾ, ਮੇਰੀ ਭੂਆ ਦਾ ਮੁੰਡਾ, ਮੇਰੀ ਮਾਸੀ ਦਾ ਮੁੰਡਾ, ਮੇਰੇ ਤਾਏ ਚਾਚੇ ਦਾ ਮੁੰਡਾ, ਉਹ ਚਾਹੁੰਦਾ ਸੀ ਵਿਆਹ ਕਰਾਉਣਾ, ਉਹਦਾ ਹੋਇਆ ਨਹੀਂ, ਤੂੰ ਕਰਾ ਲਿਆ ਮੇਰੇ ਨਾਲ, ਮੈਂ ਵੀ ਤੈਨੂੰ ਛੱਡਣ ਲੱਗਾ। ਇਹ ਕੋਈ ਰੀਜ਼ਨ ਬਣਦਾ? ਤੋ ਖੈਰ, ਜੇ ਤੁਹਾਡਾ ਸੰਜੋਗ ਮਿਲਿਆ ਹੈ, ਤੁਸੀਂ ਪਤੀ ਪਤਨੀ ਦੇ ਰਿਸ਼ਤੇ ਵਿੱਚ ਬੱਝੇ ਹੋ, ਤੇ ਉਹਨੂੰ ਸਹੀ ਢੰਗ ਦੇ ਨਾਲ ਨਿਭਾਈ ਚੱਲੋ। ਲੋਕ ਕੀ ਕਹਿੰਦੇ ਨੇ, ਇਸ ਗੱਲ ਦੀ ਬਹੁਤੀ ਪਰਵਾਹ ਕਰਨ ਦੀ ਲੋੜ ਨਹੀਂ।
ਜੇ ਲੋਕਾਂ ਵੱਲ ਵੇਖਣਾ ਸ਼ੁਰੂ ਕਰੋਗੇ ਨਾ ਵੀ ਲੋਕ ਕੀ ਕਹਿੰਦੇ ਨੇ, ਤੇ ਮੈਂ ਬਹੁਤ ਵਾਰ ਇੱਕ ਗੱਲ ਕੋਟ ਕਰਦਾ ਆ ਰਿਹਾ ਵੀ ਲੋਕਾਂ ਨੇ ਨਾ ਭਗਤਾਂ ਨੂੰ ਬਖਸ਼ਿਆ ਹੈ, ਨਾ ਗੁਰੂ ਸਾਹਿਬਾਨਾਂ ਨੂੰ ਬਖਸ਼ਿਆ ਹੈ, ਨਾ ਸਮਾਜ ਭਲਾਈ ਵਾਲਿਆਂ ਨੂੰ ਬਖਸ਼ਿਆ ਹੈ, ਨਾ ਚੰਗੇ ਰਾਜਨੀਤਿਕਾਂ ਨੂੰ ਤੇ ਨਾ ਧਰਮਨੀਤਿਕਾਂ ਨੂੰ ਬਖਸ਼ਿਆ। ਤੁਸੀਂ ਦੱਸੋ ਬਖਸ਼ਿਆ ਕਿਹਨੂੰ ਹੈ? ਅਗਰ ਇੱਕ ਮੁੱਦਾ ਲੈ ਲਓ ਤੁਸੀਂ, ਕੋਈ ਗੱਲ ਕਿਧਰੇ ਪਰਖ ਕਰਕੇ ਵੇਖ ਲਓ, ਤੁਹਾਨੂੰ ਪਤਾ ਹੀ ਹੈ, ਮੈਂ ਸਿਰਫ ਯਾਦ ਕਰਾਉਣ ਲੱਗਾ। ਕਿਧਰੇ ਵੀ ਤੁਸੀਂ 10 ਬੰਦੇ, 20 ਬੰਦੇ ਖਲੋਤੇ ਹੋਵੋ, ਕੋਈ ਇੱਕ ਮੁੱਦਾ ਉੱਥੇ ਚੱਲ ਪੈਂਦਾ ਹੈ। ਕਿਧਰੇ ਮੰਨ ਲਓ ਭੂਰੇ ਤੇ ਬੈਠੇ ਹੋਵੋ, ਕਿਸੇ ਦੀ ਮੌਤ ਸਮਾਗਮ ਤੇ ਬੈਠੇ ਹੋਵੋ, ਕੋਈ ਮੁੱਦਾ ਚੱਲ ਪੈਂਦਾ, ਉਹਦੇ 'ਚ ਤਿੰਨ ਚਾਰ ਧਿਰਾਂ ਤੁਹਾਨੂੰ ਨਜ਼ਰ ਆਉਣਗੀਆਂ। ਪੰਜ ਬੰਦੇ ਇੱਧਰ ਨੂੰ ਜਾ ਰਹੇ ਨੇ, ਦੋ ਇੱਧਰ ਨੂੰ ਜਾ ਰਹੇ ਨੇ, ਸੱਤ ਇੱਧਰ ਨੂੰ ਜਾ ਰਹੇ ਨੇ, ਅੱਠ ਇੱਧਰ ਨੂੰ ਜਾ ਰਹੇ ਨੇ। ਕਦੇ ਇੱਕ ਜੁਟਤਾ, ਇੱਕ ਸਾਰਤਾ ਤੁਹਾਨੂੰ ਕਿਧਰੇ ਮਿਲੀ? ਤੇ ਜੇ ਨਹੀਂ ਮਿਲੀ ਤੇ ਫਿਰ ਤੁਸੀਂ ਸੱਚ ਬੋਲਣ ਤੋਂ ਕੰਨੀ ਕਿਉਂ ਕਤਰਾਉਂਦੇ ਹੋ? ਸੱਚ ਬੋਲੀ ਚੱਲੋ। ਤੁਹਾਡੇ ਸੱਚ ਦੇ ਨਾਲ ਕੌਣ ਸਹਿਮਤ ਹੁੰਦਾ ਹੈ ਪਰਵਾਹ ਨਾ ਕਰੋ, ਕੋਈ ਸਹਿਮਤ ਨਹੀਂ ਹੁੰਦਾ ਪਰਵਾਹ ਨਾ ਕਰੋ। ਹਾਂ, ਤੁਹਾਡਾ ਸੱਚ ਤੁਹਾਨੂੰ ਪਤਾ ਹੋਵੇ ਕਿ ਇਮਾਨਦਾਰੀ ਦੇ ਨਾਲ ਬੋਲਿਆ ਜਾ ਰਿਹਾ ਹੈ, ਤੁਹਾਡਾ ਸੱਚ gurbani ਰਿਕਮੈਂਡ ਕਰਦੀ ਹੋਵੇ, gurmat ਦੇ ਅਨੁਸਾਰ ਹੋਵੇ, ਬੋਲੀ ਚੱਲੋ, ਪਰਵਾਹ ਕਰਨ ਦੀ ਕੀ ਲੋੜ ਹੈ? ਇੱਕ ਮੈਂ ਹੋਰ ਉਦਾਹਰਨ ਦੇਣਾ ਤੁਹਾਡੇ ਸਾਹਮਣੇ। ਤੁਹਾਡੇ ਚੰਗੇ ਸੰਸਕਾਰਾਂ ਦੇ ਕਰਕੇ, ਤੁਹਾਡੀ ਚੰਗੀ ਸਿੱਖਿਆ ਦੇ ਕਰਕੇ, ਜਾਂ ਬੱਚੇ ਨੂੰ ਚੰਗੀ ਮਿਲੀ ਤਾਲੀਮ ਦੇ ਕਰਕੇ, ਉਹਨੂੰ ਮਿਲੀ ਚੰਗੀ ਸੰਗਤ ਦੇ ਕਰਕੇ, ਤੁਹਾਡੇ ਬੱਚੇ ਨਿਕਲ ਆਏ ਨੇਕ, ਤੁਹਾਡੇ ਬੱਚੇ ਨਿਕਲ ਆਏ ਚੰਗੇ, ਉਹ ਕਾਰੋਬਾਰੀ ਬਣ ਗਏ, ਚੰਗੇ ਪੜ੍ਹਾਕੂ ਬਣ ਗਏ, ਮਾਂ-ਬਾਪ ਦਾ ਸਤਿਕਾਰ ਕਰਨ ਵਾਲੇ ਬਣ ਗਏ, ਸਮਾਜ ਦੇ ਅੰਦਰ ਉਹਨਾਂ ਦੀ ਇੱਜ਼ਤ ਦਾ ਕੱਦ ਉੱਚਾ ਹੋਇਆ। ਹੁਣ ਠੀਕ ਤੁਹਾਡੀ ਕੰਧ ਦੇ ਨਾਲ ਕੰਧ ਹੈ, ਤੁਹਾਡੇ ਗੁਆਂਢੀ ਦੇ ਬੱਚੇ, ਹੋ ਸਕਦਾ ਤੁਹਾਡੇ ਆਪਣੇ ਹੀ ਕਿਸੇ ਦੇ ਬੱਚੇ ਹੋਣ, ਉਹਦੇ ਬੱਚੇ ਨਿਕਲ ਆਏ ਨਲਾਇਕ, ਚੰਗੇ ਨਾ ਨਿਕਲੇ। ਤੋ ਹੁਣ ਜਿਹਦੇ ਬੱਚੇ ਨਲਾਇਕ ਨੇ, ਉਹ ਕਦੇ ਬਰਦਾਸ਼ਤ ਨਹੀਂ ਕਰਦਾ ਕਿ ਮੇਰੇ ਗੁਆਂਢੀ ਦੇ ਜਾਂ ਰਿਸ਼ਤੇਦਾਰ ਦੇ ਬੱਚੇ ਚੰਗੇ ਤੇ ਲਾਇਕ ਕਿਉਂ ਨਿਕਲ ਆਏ, ਨਹੀਂ ਬਰਦਾਸ਼ਤ ਕਰਦਾ। ਹੁਣ ਉਹ ਅਗਰ ਬਰਦਾਸ਼ਤ ਨਹੀਂ ਕਰਦਾ ਤਾਂ ਕੀ ਆਪਣੇ ਬੱਚਿਆਂ ਨੂੰ ਆਪਣੇ ਘਰੋਂ ਕੱਢ ਦਿਓਗੇ? ਕਈ ਵਾਰ ਇੱਦਾਂ ਦੀਆਂ ਕਹਾਣੀਆਂ ਵੇਖੀਆਂ ਨੇ ਜਿਹੜੇ ਚੰਗਿਆਂ ਨੂੰ ਬਰਦਾਸ਼ਤ ਨਹੀਂ ਕਰਦੇ। ਆ ਤਾਂਤਰਿਕ ਟੂਣੇ ਟੰਜਰਾਂ ਵਾਲੇ ਕਈ ਵਾਰ ਇੱਦਾਂ ਦੀਆਂ ਘਟਨਾਵਾਂ ਕਰ ਬਹਿੰਦੇ ਨੇ ਕਿ ਜਿਹਦੇ ਘਰ ਔਲਾਦ ਨਹੀਂ, ਉਹ ਬੀਬੀ ਚਲੀ ਜਾਂਦੀ ਉਹਦੇ ਕੋਲ, ਉਹ ਫਿਰ ਅੱਗੋਂ ਭਟਕਾ ਦਿੰਦਾ ਹੈ ਕਿ ਇੱਕ ਬੱਚੇ ਦੀ ਬਲੀ ਦੇ, ਤੇ ਉਹ ਆਪਣੇ ਗੁਆਂਢੀ ਦਾ ਜਾਂ ਦਰਾਣੀ ਜਠਾਣੀ ਦਾ ਬੱਚਾ ਚੁੱਕ ਕੇ ਬਲੀ ਦੇ ਦਿੰਦੀਆਂ ਨੇ। ਤੋ ਕੀ ਇਹ ਕਰੋਗੇ? ਆਪਣੇ ਬੱਚਿਆਂ ਦੀ ਬਲੀ ਦੇ ਦਿਓਗੇ ਤੇ ਇਹ ਕਹਿ ਕੇ ਕਿ ਮੇਰੇ ਗੁਆਂਢੀ ਮੇਰੇ ਤੋਂ ਖੁਸ਼ ਨਹੀਂ ਮੇਰੇ ਬੱਚਿਆਂ ਕਰਕੇ? ਤੋ ਖੈਰ, ਤੁਹਾਡੇ ਬੱਚੇ ਖੁਸ਼ ਨੇ, ਤੁਹਾਡੇ ਬੱਚੇ ਲਾਇਕ ਨੇ, ਇਹੀ ਚੰਗਾ ਹੈ। ਤੋ ਜੇ ਤੁਹਾਨੂੰ ਪਤਾ ਹੈ ਤੁਹਾਡਾ ਸੱਚ ਚੰਗਾ ਹੈ, ਤੁਹਾਡਾ ਸੱਚ ਉੱਤਮ ਹੈ, ਤੁਹਾਡਾ ਸੱਚ gurmat ਅਕੋਰਡਿੰਗ ਹੈ, ਤੇ ਤੁਸੀਂ ਦੂਜੇ ਦੇ ਝੂਠ ਕਰਕੇ ਆਪਣੇ ਸੱਚ ਨੂੰ ਫਾਹੇ ਕਿਉਂ ਲਾਉਂਦੇ ਹੋ? ਆਪਣੇ ਸੱਚ ਨੂੰ ਘਰੋਂ ਕਿਉਂ ਕੱਢਦੇ ਹੋ? ਜਿੱਦਾਂ ਬੱਚਿਆਂ ਨੂੰ ਘਰੋਂ ਨਹੀਂ ਕੱਢੀਦਾ, ਸੱਚ ਨੂੰ ਵੀ ਘਰੋਂ ਨਾ ਕੱਢੋ।
ਲੋਕਾਂ ਦਾ ਕੰਮ ਹੈ ਸੜਨਾ, ਉਹ ਸੜਦੇ ਹੀ ਰਹਿਣਗੇ। ਕਦੇ ਅੱਜ ਤੱਕ ਇਦਾਂ ਹੋਇਆ ਵੀ ਕਿਸੇ ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ ਜਾਂ ਤੁਹਾਡੇ ਰਿਸ਼ਤੇਦਾਰੀ ਦੇ ਸਰਕਲ ਦੇ ਅੰਦਰ ਇੱਕ ਬੰਦੇ ਤੋਂ ਸਾਰੇ ਹੀ ਖੁਸ਼ ਹੋਣ? ਬਹੁਤਿਆਂ ਦਾ ਕੰਮ ਹੁੰਦਾ ਹੈ ਸੜਨਾ, ਥੋੜ੍ਹਿਆਂ ਦਾ ਕੰਮ ਹੁੰਦਾ ਹੈ ਖੁਸ਼ ਹੋਣਾ। ਤੁਸੀਂ ਬਣਾਇਆ ਚੰਗਾ ਮਕਾਨ, ਪੈਸੇ ਤੁਹਾਡੇ, ਮਿਹਨਤ ਤੁਹਾਡੀ, ਲਾਗਤ ਤੁਹਾਡੀ, ਸ਼ੌਂਕ ਤੁਹਾਡਾ, ਤੁਸੀਂ ਮਕਾਨ ਚੰਗਾ ਬਣਾਇਆ। ਪਰ ਤੁਹਾਨੂੰ ਇਹ ਪਤਾ ਹੈ ਵੀ ਪਿੰਡ ਦੇ ਅੰਦਰ ਕਿੰਨੇ ਲੋਕ ਨੇ ਜਿਹੜੇ ਕਾਪੀਆਂ ਕਾਲੀਆਂ ਕਰੀ ਜਾਂਦੇ ਨੇ, ਇਹਦਾ ਇੰਨਾ ਲੱਗ ਗਿਆ ਹੋਏਗਾ, ਇਹਨੇ ਆਹ ਕੀਤਾ ਹੋਏਗਾ, ਇਹਨੇ ਆਹ ਕੀਤਾ ਹੋਏਗਾ। ਕਈ ਤਰ੍ਹਾਂ ਦੇ ਨਾ ਸਮਝ ਹੁੰਦਿਆਂ ਵੀ ਕਈ ਤਰ੍ਹਾਂ ਦੇ ਬਲੇਮ ਤੁਹਾਡੇ ਤੇ ਠੋਕੀ ਜਾਣਗੇ, ਇਹਨੇ ਆਹ ਕੀਤਾ ਹੋਣਾ, ਇਹਨੇ ਆਹ ਕੀਤਾ ਹੋਣਾ। ਤੋ ਕੀ ਲੋਕਾਂ ਦੇ ਸੜਨ ਕਰਕੇ ਆਪਣਾ ਚੰਗਾ ਮਹਿੰਗੀ ਲਾਗਤ ਦਾ ਬਣਿਆ ਘਰ ਆਪਾਂ ਢਾਹ ਦਾਂਗੇ? ਤੇ ਜੇ ਪਿਆਰਿਓ ਘਰ ਨਹੀਂ ਢਾਉਂਦੇ, ਤੇ ਫਿਰ ਅੰਦਰ ਜਿਹੜਾ ਸੱਚ ਦਾ ਘਰ ਬਣਿਆ ਹੈ, ਉਹਨੂੰ ਵੀ ਕਿਉਂ ਢਾਈਏ? ਉਹਨੂੰ ਵੀ ਬਣਿਆ ਰਹਿਣ ਦਿਓ। ਲੋਕ ਸੜਦੇ ਨੇ, ਸੜਦੇ ਰਹਿਣ। ਚਲੋ ਮੈਂ ਇੱਕ ਹੋਰ ਗੱਲ ਕਰ ਦਿੰਦਾ। ਕੀ ਤੁਸੀਂ ਅਣਜਾਣ ਹੋ ਇਸ ਗੱਲ ਤੋਂ? ਤੁਹਾਨੂੰ ਪਤਾ ਨਹੀਂ ਹੈ ਕਿ ਤੁਸੀਂ ਅੱਗੇ ਵਧ ਰਹੇ ਹੋ? ਰੇਸ ਦੇ ਅੰਦਰ ਦੋ ਜਣੇ ਦੌੜ ਰਹੇ ਨੇ, ਤੁਸੀਂ ਕੁਝ ਲੋਕਾਂ ਨਾਲੋਂ ਅੱਗੇ ਨਿਕਲ ਗਏ। ਜਿਹੜੇ ਪਿੱਛੇ ਰਹਿ ਗਏ ਲੋਕ, ਉਹ ਆਲੋਚਕ ਬਣ ਜਾਂਦੇ ਨੇ, ਆਲੋਚਨਾ ਕਰਦੇ ਨੇ, ਤੁਹਾਡੇ ਅੱਗੇ ਵਧਣਾ ਬਰਦਾਸ਼ਤ ਨਹੀਂ ਕਰਦੇ। ਕੀ ਆਪਣਾ ਕਾਰੋਬਾਰ ਬੰਦ ਕਰ ਦਿਓਗੇ? ਆਪਣੀ ਖੇਤੀਬਾੜੀ, ਜੋ ਵੀ ਤੁਹਾਡਾ ਬਿਜ਼ਨਸ ਹੈ, ਕੀ ਉਹਨੂੰ ਠੱਪ ਕਰ ਦਿਓਗੇ? ਤੇ ਇਹ ਕਹਿ ਕੇ ਠੱਪ ਕਰ ਦਿਓਗੇ ਕਿ ਲੋਕ ਮੈਨੂੰ ਬਰਦਾਸ਼ਤ ਨਹੀਂ ਕਰਦੇ, ਲੋਕਾਂ ਤੋਂ ਮੈਂ ਅੱਗੇ ਜਾ ਰਿਹਾ, ਲੋਕਾਂ ਨੂੰ ਪਸੰਦ ਨਹੀਂ ਹੈ ਤੇ ਮੈਂ ਆਪਣੇ ਆਪ ਹੀ ਪਿੱਛੇ ਆ ਜਾਣਾ? ਕੀ ਇਦਾਂ ਸੋਚੋਗੇ? ਅਗਰ ਕਾਰੋਬਾਰ ਦੇ ਅੰਦਰ, ਬਿਜ਼ਨਸ ਦੇ ਅੰਦਰ ਤੁਸੀਂ ਆਪਣੀ ਧੁਨ ਦੇ ਅੰਦਰ, ਜਨੂੰਨ ਦੇ ਅੰਦਰ ਮਸਤ ਹੋ ਕੇ ਇਮਾਨਦਾਰੀ ਦੇ ਨਾਲ ਅੱਗੇ ਵਧਦੇ ਜਾ ਰਹੇ ਹੋ, ਤੇ ਵਧਣਾ ਵੀ ਚਾਹੀਦਾ ਹੈ। ਲੋਕ ਕੀ ਸੋਚਦੇ ਨੇ, ਕੀ ਬੋਲਦੇ ਨੇ, ਸੜਦੇ ਨੇ, ਨਹੀਂ ਸੜਦੇ, ਖੁਸ਼ ਰਹਿੰਦੇ ਨੇ, ਨਹੀਂ ਰਹਿੰਦੇ, ਉਹਨਾਂ ਦੀ ਪਰਵਾਹ ਕਰਨ ਦੀ ਕੀ ਲੋੜ ਹੈ? ਤੇ ਫਿਰ ਸੱਚ ਨੂੰ ਛੱਡਣ ਦੀ ਵੀ ਕੀ ਲੋੜ ਹੈ? ਤੁਸੀਂ ਸੱਚ ਬੋਲਦੇ ਹੋ, ਦੂਜਾ ਬਰਦਾਸ਼ਤ ਨਹੀਂ ਕਰਦਾ, ਬੋਲੀ ਚੱਲੋ। ਤੁਸੀਂ ਸੱਚ ਬੋਲਦੇ ਹੋ, ਦੂਜਾ ਬਲੇਮ ਕਰਦਾ ਹੈ, ਉਹਨੂੰ ਕਰਨ ਦਿਓ। ਉਹਦਾ ਆਪਣਾ ਕੰਮ ਹੈ, ਤੁਹਾਡਾ ਆਪਣਾ ਕੰਮ ਹੈ। ਉਹਨੂੰ ਆਪਣਾ ਕੰਮ ਕਰਨ ਦਿਓ, ਆਪਣੇ ਆਰੇ ਲੱਗਾ ਹੈ। ਤੁਸੀਂ ਆਪਣੇ ਕੰਮ ਲੱਗੇ ਰਹੋ, ਜੋ ਤੁਹਾਡੇ ਕੋਲ ਹੈ ਤਿਲ ਫੁੱਲ ਉਹ ਵੰਡੀ ਚੱਲੋ। ਚਲੋ ਮੈਂ ਇੱਕ ਹੋਰ ਗੱਲ ਕਰਦਾ। ਬਹੁਤ ਸਾਰੇ ਸਾਡੇ ਵੀਰ ਜ਼ਿਮੀਂਦਾਰ ਨੇ ਔਰ ਜ਼ਿਮੀਂਦਾਰ ਭਾਈਚਾਰੇ ਦੇ ਨਾਲ ਸੰਬੰਧਿਤ ਨੇ। ਤੁਹਾਡੀ ਫਸਲ ਹੋ ਗਈ ਚੰਗੀ, ਤੁਹਾਡੇ ਗੁਆਂਢੀ ਦੀ ਫਸਲ ਹੋ ਗਈ ਮਾੜੀ, ਕਿਸੇ ਕਾਰਨ, ਕੋਈ ਵੀ ਕਾਰਨ ਹੋਵੇ, ਉਹਦੀ ਸਹੀ ਸੰਭਾਲ ਨਾ ਹੋਵੇ, ਸਮੇਂ ਸਿਰ ਖਾਦ ਦਵਾਈ ਨਾ ਮਿਲੀ ਹੋਵੇ, ਕਾਰਨ ਕੋਈ ਵੀ ਰਿਹਾ ਹੋਵੇ, ਤੋ ਉਹ ਜਿਹੜਾ ਚੰਗੀ ਫਸਲ ਪੈਦਾ ਨਹੀਂ ਕਰ ਸਕਿਆ ਜਾਂ ਹੋਈ ਨਹੀਂ, ਉਹ ਤੁਹਾਡੀ ਚੰਗੀ ਫਸਲ ਨੂੰ ਬਰਦਾਸ਼ਤ ਨਹੀਂ ਕਰਦਾ। ਤੋ ਕੀ ਉਹਦੇ ਨਾ ਬਰਦਾਸ਼ਤ ਕਰਨ ਕਰਕੇ ਆਪਣੀ ਫਸਲ ਨੂੰ ਅੱਗ ਲਾ ਕੇ ਸਾੜ ਦਿਓਗੇ? ਕਦੇ ਅੱਜ ਤੱਕ ਇਦਾਂ ਹੋਇਆ ਹੈ?
ਜੇ ਦੂਜੇ ਦਾ ਮਾੜਾ ਸੋਚਣ ਕਰਕੇ, ਬੁਰਾ ਸੋਚਣ ਕਰਕੇ ਤੁਸੀਂ ਫਸਲ ਨੂੰ ਤਬਾਹ ਨਹੀਂ ਕਰਦੇ, ਤੇ ਭਾਈ ਜਿਹੜੀ ਫਸਲ ਤੁਹਾਡੇ ਅੰਦਰ ਨਿਰੰਕਾਰ ਦੀ ਬਾਣੀ ਦੇ ਨਾਲ ਉੱਗੀ ਏ, ਸੱਚ ਦੇ ਨਾਲ ਉੱਗੀ ਏ, ਸੱਚ ਦੀ ਫਸਲ ਏ, ਉਹਨੂੰ ਕਿਉਂ ਸਾੜਦੇ ਹੋ? ਉਹਦਾ ਫਲ ਕਿਉਂ ਨਹੀਂ ਲੈਂਦੇ? ਤੁਹਾਡੇ ਅੰਦਰ ਇਹ ਚੰਗੀ ਫਸਲ, ਜਿਨ੍ਹਾਂ ਦੀ ਮਾੜੀ ਫਸਲ ਏ ਉਹ ਰੌਲਾ ਪਾਉਣਗੇ, ਉਹਨਾਂ ਨੂੰ ਪਾਉਣ ਦਿਓ। ਜਿਹੜੇ ਮਨਮਤੀਏ ਨੇ ਰੌਲਾ ਪਾਉਣਗੇ, ਪਾਉਣ ਦਿਓ। ਜਿਹੜੇ ਪਖੰਡੀ ਨੇ ਰੌਲਾ ਪਾਉਣਗੇ, ਪਾਉਣ ਦਿਓ। ਜਿਹੜੇ ਗੁਰੂ ਦੇ ਵਿਰੋਧੀ ਨੇ ਉਹਨਾਂ ਨੇ ਰੌਲਾ ਪਾਉਣਾ ਹੈ, ਪਾਉਣ ਦਿਓ। ਜਿਹੜੇ ਸ੍ਰੀ ਚੰਦੀਏ ਨੇ ਉਹਨਾਂ ਨੇ ਰੌਲਾ ਪਾਉਣਾ ਹੈ, ਉਹਨਾਂ ਨੂੰ ਪਾਉਣ ਦਿਓ। ਜਿਹੜੇ ਪਖੰਡੀ ਸਾਧਾਂ ਦੇ ਚੇਲੇ ਨੇ ਉਹ ਤੁਹਾਨੂੰ ਬਰਦਾਸ਼ਤ ਕਦੋਂ ਕਰਨਗੇ? ਤੇ ਕੀ ਉਹਨਾਂ ਕਰਕੇ ਆਪਣੀ ਸੱਚ ਦੀ ਫਸਲ ਤਬਾਹ ਕਰ ਦਿਓਗੇ? ਤੋ ਖੈਰ, ਜੇ ਕੋਈ ਤੁਹਾਡੇ ਸੱਚ ਬੋਲਣ ਤੋਂ ਸੜਦਾ ਹੈ ਤੇ ਇੱਕੋ ਹੀ ਨੁਕਤਾ ਨੋਟ ਕਰ ਲਓ ਵੀ ਤੁਸੀਂ ਹੋਵੋ ਖੁਸ਼, ਤੇ ਖੁਸ਼ ਇਸ ਗੱਲੋਂ ਹੋਵੋ ਕਿ ਮੈਂ ਤੇ ਸੱਚ ਬੋਲਿਆ, ਮੈਂ ਕੋਈ ਬੁਰਾ ਨਹੀਂ ਕੀਤਾ, ਗੁਨਾਹ ਨਹੀਂ ਕੀਤਾ। ਇਹ ਸੜਦਾ ਸੜੀ ਜਾਏ, ਇਹਦੀ ਆਪਣੀ ਜ਼ਮੀਰ, ਆਪਣੀ ਸੋਚ, ਆਪਣਾ ਸੁਭਾਅ ਹੈ। ਉਹ ਭਲਿਓ, ਜੇ ਕੂੜਾ ਕਰਕਟ ਦੇ ਨਾਲ, ਗੰਦ ਪਿੱਲ ਦੇ ਨਾਲ ਅਗਲੇ ਸੈਂਕੜੇ ਪੰਨੇ ਲਿਖ ਸਕਦੇ ਨੇ, ਤੇ ਤੁਸੀਂ ਉਹਨਾਂ ਲਿਖਿਆ ਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਇਹ ਗਲਤ ਹੈ। ਜੇ ਉਹ ਤੁਹਾਡੇ ਗੁਰੂ ਦੇ ਮੂੰਹ 'ਚ ਪਾ ਰਹੇ ਨੇ ਤੇ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਸਾਡੇ ਗੁਰੂ ਦੀ ਸ਼ਖਸੀਅਤ ਇਹੋ ਜਿਹੀ ਨਹੀਂ ਗੀ, ਸਾਡੇ ਗੁਰੂ ਦੀ ਸੋਚ ਸੁਭਾਅ ਇਹੋ ਜਿਹਾ ਨਹੀਂਗਾ। ਉਹਦਾ ਸੋਚ ਸੁਭਾਅ gurbani ਵਿੱਚੋਂ ਮਿਲਦਾ ਹੈ। ਤ੍ਰਿਆ ਚਰਿੱਤਰ ਵਰਗਾ ਗੰਦ ਕੋਈ ਪਰੋਸ ਸਕਦਾ ਹੈ ਤੇ ਗੁਰੂ ਦੇ ਨਾਂ ਤੇ ਮੜ੍ਹ ਸਕਦਾ ਹੈ, ਤੇ ਤੁਹਾਨੂੰ ਇੰਨਾ ਕਹਿਣ ਲੱਗਿਆਂ ਵੀ ਝਿਜਕ ਕਿਉਂ ਮਹਿਸੂਸ ਹੁੰਦੀ ਹੈ ਵੀ ਮੈਂ ਇਹ ਕਹਾਂ ਲੋਕ ਮੇਰੇ ਵਿਰੋਧ ਹੋ ਜਾਣਗੇ, ਲੋਕ ਮੇਰੇ ਵਿਰੋਧ ਬੋਲਣਗੇ? ਪਰਵਾਹ ਨਾ ਕਰੋ। ਤੁਸੀਂ ਗੁਰੂ ਨੂੰ ਸਾਹਮਣੇ ਰੱਖ ਕੇ, ਸੱਚ ਨੂੰ ਸਾਹਮਣੇ ਰੱਖ ਕੇ ਗਲਤ ਨੂੰ ਗਲਤ ਕਹਿੰਦੇ ਚੱਲੋ, ਬੋਲਣਾ ਕਦੇ ਨਾ ਛੱਡੋ। ਤੋ ਇਹ ਸੀ ਮੇਰੇ ਅੱਜ ਦੇ ਕੁਛ ਜਿਹੇ ਵਿਚਾਰ ਜੋ ਮੈਂ ਉਹਨਾਂ ਵੀਰਾਂ ਨੂੰ ਭੇਟ ਕਰਨੇ ਚਾਹੁੰਦਾ ਜਿਹੜੇ ਸੱਚ ਬੋਲਦੇ ਨੇ। ਬਿਲਕੁਲ ਸੱਚ ਬੋਲਦੇ ਚੱਲੋ, ਜਨੂੰਨ ਬਣਾ ਕੇ, ਧੁਨ ਬਣਾ ਕੇ ਤੁਰੇ ਚੱਲੋ। ਲੋਕ ਕੀ ਸੋਚਦੇ ਨੇ, ਕੀ ਬੋਲਦੇ ਨੇ, ਪਰਵਾਹ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।